ایک دن میں لکھا بنا اچھا کپور کپور سے تھی میرا اچھا کپور سے خیال ہے تو ہاں چلو صحیح تو یہ اور کنے ایک کار سے سکھا دے ہوتے سکھا دے سارے سے تھی سارا پینڈے بس آکھا ہمارے سے جلی سے اچھا اچھا تو سکھا دے اور کنہ کنہ دے نا یاد ہے سارے یاد ہے کنہ کنہ دے آئی لیلہ پہلا سی بشرا بشنا ہاں اگے کشرا کشنا कشنا. اگے باگی اچھا اگے ٹھاگر ہاں اگے سنتا ہاں اگے بوڑا اچھا تے لچھمی تھی ہاں او اسلام علیکم ساسری اکال جی لہندے تے چڑھ دے پنجاب دی سانجنوں لے کے ਵੀਰੋ ਅਸੀਂ ਅੱਜ ਪਹੁੰਚੇ ਹਾਂ ਚੱਕ ਨੰਬਰ 223 ਰੇਬੇ ਕਰਤਾਰ ਸਿੰਘ ਵਾਲਾ ਤਹਿਸੀਲ ਵਜ਼ੀਲਾ ਫੈਸਲਾਬਾਦ 1947 ਦੇ ਉਜਾੜਿਆਂ ਨੂੰ ਲੈ ਕੇ ਅਸੀਂ ਅੱਜ ਇਹਨਾਂ ਬਜ਼ੁਰਗਾਂ ਕੋਲ ਪਹੁੰਚੇ ਹਾਂ ਬਾਬਾ ਮਲਕ ਮੁਹੰਮਦ ਸ਼ਰੀਫ ਜਿਨ੍ਹਾਂ ਦਾ ਪਛੋਕੜ ਵਾਲਾ ਪਿੰਡ ਸੀ ਲੰਡੇ ਤਹਿਸੀਲ ਮੋਗਾ ਸੋ ਵੀ ਲੋ ਆਓ ਗੱਲਬਾਤ ਕਰਦੇ ਆਪਾਂ ਬਾਬਾ ਮੁਹੰਮਦ ਸ਼ਰੀਫ ਹੋਰ ਨਾਲ ਕਿ ਉਹਨਾਂ ਨੇ ਉਸ ਵੇਲੇ 1947 ਦੀ ਜੋ ਵੰਡ ਹੋਈ ਕੀ ਕੀ ਵੇਖਿਆ ਉੱਥੇ ਉਹਨਾਂ ਦਾ ਕਿਦਾਂ ਦਾ ਪਿੰਡ ਸੀ ਕਿਦਾਂ ਦਾ ਰਹਿਣ ਸਹਿਣ ਸੀ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ ਬਾਬਾ ਮੁਹੰਮਦ ਸ਼ਰੀਫ ਹੋਰ ਨਾਲ ਸਲਾਮ ਅਲੈਕਮ ਵਾਲੇਕਮ ਸਲਾਮੇ ਬਾਬਾ ਜੀ ਅਸੀਂ ਆਏ ਆ ਤੁਹਾਡੇ ਕੋਲ ਅੱਜ ਜੀ 1947 ਦੇ ਉਹ ਉਜਾੜੇ ਤੁਸੀਂ ਵੇਖੇ ਸੀ ਜੀ ਉਹੀ ਗੱਲਾਂ ਬਾਤਾਂ ਕਰਨ ਆਏ ਆ ਆਪਾਂ ਜੀ ਸਰ ਸਾਰੇ ਤੋਂ ਪਹਿਲੇ ਇਹ ਦੱਸੋ ਤੁਹਾਡਾ ਉਧਰ ਪਿੰਡ ਕਿਹੜਾ ਸੀ ਲੰਡੇ ਲੰਡੇ ਇਹ ਜਿਹੜਾ ਪਿੰਡ ਸੀ ਲੰਡੇ ਇਹਦੀ ਤਹਿਸੀਲ ਕਿਹੜੀ ਸੀ ਤਹਿਸੀਲ ਸੀ ਜੀ ਮੋਗਾ ਤੇ ਜ਼ਿਲ੍ਹਾ ਜ਼ਿਲ੍ਹਾ ਫਗੋੜਾ ਥਾਣਾ ਥਾਣਾ ਬਾਗਿਆਲਾ ਥਾਣਾ ਬਾਗਿਆਲਾ ਇਹ ਜਿਹੜਾ ਪਿੰਡ ਸੀ ਲੰਡੇ ਇਹਦੇ ਕੋਲੇ ਕੋਲੇ ਲਾਗੇ ਪਿੰਡ ਕਿਹੜੇ ਸੀ ਲਾਗੇ ਜੀ ਮਾਲਾ ਹਾਂ ਪਰੋਰਾ ਹਾਂ ਨੱਥੂਆਲਾ ਨਾਥੇਆਲਾ ਦੇਵਰੂ ਤੋਂ ਦੇਵਰੂ ਹੀ ਲੰਗੇ ਆਣਾ ਹਜੀ ਅੱਛਾ ਲੰਗੇ ਆਣਾ ਤੋਂ ਰਾਜ ਰਾਜਿਆਣਾ ਹਾਂ ਹੋ ਸਵਾਲ ਸਾਰੇ ਆ ਗਏ ਲੜਾਈ ਕੇ ਲੜੋਗੇ ਸਮਾਦ ਰਾਉਗੇ ਇਹ ਲਾਗੇ ਕੋਲੇ ਕੋਲੇ ਪਿੰਡ ਸੀ ਕੋਲੇ ਕੋਲੇ ਅੱਛਾ ਹੁਣ ਇਹ ਸਾਨੂੰ ਇਹ ਦੱਸੋ ਜਿੱਦੋਂ ਵੰਡ ਹੋਈ ਹੈ ਹੂੰ ਤੁਹਾਡੀ ਉਮਰ ਕਿੰਨੀ ਸੀ 1932 ਦਾ ਜਨਮ ਮੇਰਾ 1932 ਦਾ ਜਨਮ ਹਾਂ ਤੇ ਤੁਹਾਡੇ ਅੱਬਾ ਜੀ ਦਾ ਕੀ ਨਾਮ ਸੀ ਰਾਤਲੇ ਅਨੈਤਲੀ ਹਾਏ ਅੱਛਾ ਅੱਛਾ ਤੇ ਦਾਦੇ ਦਾ ਨਾਮ ਦਾਦੇ ਜਰਾਸੀ ਕਰਨ ਬਦੇਣਾ ਕਰਨ ਬਦੇ ਇਹ ਜਿਹੜਾ ਪ੍ਰਿੰਸ ਲੰਡੇ ਹਮ ਇਹਦੇ ਵਿੱਚ ਮੁਸਲਮਾਨਾਂ ਦੀਆਂ ਹੋਰ ਕਿਹੜੀਆਂ ਬਰਾਦਰੀਆਂ ਸੀ ਗੁਜਰ ਹਾਂ ਬਾਲਕਤੇਲੀ ਹਾਂ ਤੇ ਹੋਰ ਜਿਹੜੇ ਬਾਛੀ ਹਾਂ ਕਮਿਆਰ ਹਾਂ ਜਲਾਈ ਜਲਾਈ ਗਰਗਾਵੇ

ਸਾਡੇ ਹੁੰਦੇ ਸੀ ਦੁਆਬੇ ਦੇ ਐਸੀ ਤਨਕਰ ਹਾਂ ਨਾਨਕ ਤੇ ਦਿਨਾਂ ਦੇ ਖੁਸ਼ੀਆਂ ਹਾਂ ਇਹ ਤੇ ਰਕਰਦੇ ਤੁਹਾਡੇ ਸੀ ਇਹ ਨਹੀਂ ਸਾਡੇ ਪਿੰਡ ਆਏ ਉਹਨਾਂ ਦੇ ਬਾਹਰ ਆ ਹਾਂ ਤੇ ਉਹ ਕਿਹੜੇ ਕਿਹੜੇ ਸੀ ਖੁਸ਼ੀਆਂ ਹਾਂ ਨਾਨਕ ਹਾਂ ਦਿਨਾਂ ਇੱਕ ਮੇਲੇ ਕੇ ਵੀ ਆਹਦਾ ਸੀ ਉਹ ਮੈਣਾ ਤੇ ਦਿਲੋ ਇੱਕ ਬਾਹਰ ਗਿਆ ਇਹ ਮੇਰਾ ਘਰ ਮਹਿੰਗੇ ਦੇ ਸੀ

ਮਸਜਿਦ ਪੱਕੀ ਸੀ ਕੱਚੀ ਸੀ ਨਰਮਾਈ ਨੇ ਸੀ ਪਾਸੇ ਵਾਲੇ ਕੰਦਾ ਜਿਹੜਿਆ ਸੀ ਇਹ ਜਿਹੜੇ ਥੇ ਹੋੜਿਆ ਸੀ ਮਾਦਰ ਪੱਕੀ ਅੱਛਾ ਤੇ ਗੁਰਦੁਆਰਾ ਗੁਰਦੁਆਰਾ ਸੀਗਾ ਉਹ ਕਿਹੜੇ ਪਾਸੇ ਗੁਰਦੁਆਰਾ ਸੀਗਾ ਜਿਹਦੇ ਚੇਸਾ ਘਰ ਸੀ ਨਾ ਹਾਂ ਉਧਰ ਸੀ ਚੇਸਿਆਂ ਕੇ ਘਰ ਆਹ ਨੰਬਰ ਨਾਲ ਅੱਛਾ ਇੱਕ ਗੁਰੂ ਸਾਹਿਬ ਹੋਰ ਆ ਇੱਕ ਗੁਰੂ ਸਾਹਿਬ ਹਾਂ ਤੇ ਇਥੇ ਨਹਾਉਣ ਜਾਂਦੇ ਸੀ ਅੱਛਾ ਗੁਰੂ ਗੁਰੂ ਸਾਹਿਬ ਨਹਾਉਣ ਜਾਂਦੇ ਸੀ ਹਾਂ تم��은 مش área لما ایتا ہے سروبر سوبر چ Positive سببا با جی سدرyor53 ھول ہوں مجدل انتت گا تحمید تجھول اس فکر شرکل آکابد درمصور أنت لائے Plusد این باشد آئتا سڑکار یقین سمجم خطر

ਹਾਂ ਸਾਫੂ ਵਾਲਾ ਮੋਠਾ ਵਾਲੀ ਐਟੇਸ਼ਨ ਅੱਗੇ ਅੱਛਾ ਬਾਬਾ ਜੀ ਨੰਬਰਦਾਰ ਕਿੰਨੇ ਸੀ ਤੁਹਾਡੇ ਪਿੰਡ ਦੇ ਦੋ ਕੀ ਕੀ ਨਾਂ ਸੀ ਚੇਸ ਉਹਦੇ ਇੱਕ ਦਰ ਹਾਂ ਇੱਕ ਦਰ ਮੈਂ ਵੇਖਾ ਬੰਦਾ ਕਪੂਰਾ ਸੀ ਕੋ ਕਪੂਰ ਸੀ ਮੇਰਾ ਅੱਛਾ ਕਪੂਰ ਸੋ ਖਿਆਲ ਆ ਤੁਹਾਡਾ ਹਾਂ ਚਲੋ ਸਹੀ ਤੇ ਹੋਰ ਕਿੰਨੇ ਘਰ ਸੀ ਸਿਖਾਂ ਦੇ ਉੱਤੇ ਸਿਖਾਂ ਦਾ ਸਾਰੇ ਸੀ ਸਾਰਾ ਪਿੰਡ مساق کو مساق سے جلیسے ہیں اچھے اچھے تے سکھاں جو ہور کینہ کینہ دے نا یاد ہے سارے یاد ہے کینہ کینہ دے آئی لیا نا نا سنیرے لیا سنیرے لیا سنیرے؟ ہاں پہلا سی بشرا بشنا؟ ہاں اگے کشنا کشنا اگے باگی اچھا اگے تھاگر اگے سانتا اگے بورا اچھا ਤੇ ਲਛਮੀ ਸੀ ਹਾਂ ਉਹ ਪੁੱਤ ਉਹਦੇ ਉੱਠ ਗਏ ਸੀ ਆਗਰੇ ਦਾ ਅੱਛਾ ਲਛਮੀ ਬਿਜਾਰੀ ਦਾ ਮਕਾਨ ਉਹਦੇ ਬੈਸੇ ਹਾਂ ਉਹ ਜਗੜੂ ਉਹਦੇ ਆਗਰੇ ਆਗਰੇ ਹਾਂ ਅੱਛਾ ਠੀਕ ਹੈ ਤੇ ਹੋਰ ਕਿਹੜਾ ਕਿਹੜਾ ਦੇ ਘਰ ਸੀ ਹੋਰ ਹੀਰਾ ਸੇ ਸਾਡਾ ਗਵਾਂਡ ਸੀ ਹੀਰਾ ਸੇ ਉਹ ਜਗੀਰ ਸੇ ਉਹ ਵੱਲ ਹੀਰਾ ਸੇ ਉਹ ਜਗੀਰ ਸੇ ਉਹ ਵੱਲ ਹੀਰਾ ਸੇ ਉਹ ਹਾਂ ਦੋ ਉਹਦੇ ਪੁੱਤ ਸੀ ਇਕਬਾਲ ਤੇ ਬਾਲ ਇਕਬਾਲ ਤੇ ਬਾਲ

جلور سیو گردار سیوچار گردیال

ਅੱਛਾ ਹਾਂ ਇਧਰ ਬੋਗਾ ਬਾਜਨ ਸੀ ਅੱਛਾ ਅੱਛਾ ਬੋਗੇ ਬਾਜਨ ਵਾਲੀ ਗੜੀ ਚੋਂ ਨਿਕਲੇ ਸੀ ਦਲੀਪ ਹਾਂ ਤੇ ਬੰਤਾ ਸੀ ਹਾਂ ਅੱਗੇ ਸੀ ਆ ਬੰਤਾ ਗੁੰਗਲਾ ਵਾਜਦਾ ਹਾਂ ਹਾਂ ਬੰਤਾ ਗੁੰਗਲਾ ਗੁੰਗਲਾ ਆਹ ਬਹੁਤ ਰਜਾ ਸੀ ਅੱਛਾ ਬਸ ਹੋਰ ਬੋਤ ਬੜੇ ਬਾਬਾ ਜੀ ਤੁਹਾਨੂੰ ਨਾਂ ਚੀਤੇ ਆ 75 ਯਾਰ ਮੇਰਾ 15 ਸਾਲਾਂ ਦਾ ਹੈਗਾ ਅੱਛਾ ਆ ਦਾੜੀ ਮੇਰੀ ਕਰਦੀ ਸੀ ਅੱਛਾ ਆ ਦਾੜੀ ਮੇਰੀ ਕਰਦੀ ਸੀ 6 ਇਹਨਾਂ ਬੇਰ ਛੱਟ ਲਿਗਲੇ ਨਾ ਹਾਂ ਮਾਰੇਗਾ ਮੈਂ ਤੁਰਾ ਫਿਰ ਚੰਗ ਕੋਲੋਗੀ ਢਾਬ ਹਾਂ ਕਟੋਲੇ ਵਾਲੀ ਢਾਬ ਹਾਂ ਤਿਆਰੀ ਢਾਬ ਹਾਂ ਔਰਿਆ ਢਾਬ ਅੱਛਾ ਪਤਾ ਹੈ 15 ਵਾਅਦਾ ਹੀ ਰਾ ਪਦਰ ਆਈ ਦਾ ਜਿੱਥੇ ਇਸਹਾ ਵਕ ਮੋਹਾਂ ਦਾ ਗੁਦਰ ਉਹ ਢਾਬ ਜਦ 6 ਇੱਕ ਭਾਈ ਕੀ ਢਾਬ

بوٹا سن بوٹا سا, بوٹا سا, سا اپنا سکھ بھی راخی سیت سے تین ملکیت ملکیت شیر سیوں دلیپی ساڑی ری پوا لے آپ بنا گیا کانے بنا گیا ایک دنیا بہت اے ویس لیا

ਅੱਛਾ ਤੇਰਾ ਕੋਈ ਯਾਰ ਬੇਲੀ ਵੀ ਆਇਆ ਸੀ ਸਿੱਖਾਂ ਚ ਯਾਰ ਬੇਲੀ ਬਾਤ ਦਰਵਾਣਾ ਸੀ ਹੈ ਬਾਤ ਦਰਵਾਣਾ ਸੀ ਮੈਂ ਨਾ ਕੋਈ ਯਾਰ ਬੇਲੀ ਤੇਰੀ ਉਮਰ ਦਾ ਤੇ ਸੰਗੀ ਸਾਥੀ ਕੋਈ ਅਸੀਂ ਸਾਡਾ ਪਿਓ ਨੇ ਯਾਰ ਬਾਣੇ ਨਹੀਂ ਦਿੱਤਾ ਅੱਛਾ ਉਹਨੇ ਪਹਿਲਾਂ ਅਰਬੀ ਪੜ੍ਹਾਉਣੀ ਹਾਂ ਫਿਰ ਉਰਦੂ ਦੀ ਗੱਲ ਆ ਹਾਂ ਮਾਸਟਰ ਬਸਵਾਨ ਸੀ ਤੁਹਾਡਾ ਬਾ ਨਹੀਂ ਹੋਰ ਮਾਸਟਰ ਅੱਛਾ ਅੱਛਾ ਉੱਥੇ ਦੋ ਘੰਟੇ ਪੜਨਾ ਅੱਛਾ ਇੱਕ ਮੈਨੂੰ ਦੁਕਾਨ ਤੇ ਬਾ ਦੇਣਾ ਹਾਂ ਤੇ ਦੂਜਾ ਵੱਡਾ ਸੋ ਪਠੇ ਲੈ ਆਉਣਾ بیٹھا بھائی تب بھی ایک پاس مار سن دو پاس مار پی میں مگر لگ گیا میں پیا میں آئی کو بڑی گھر کو مگر وہ جا بڑی پج گیا اگو میرے تای کا بت سی جانی وہ فر کے لیا انہ بھی چاچا ایک پت پڑا جی کسان اردو پڑھا دے اور اردو چھڑ دا وہ میں نے شناغ رہا ہے اچھا اردو دے پہلا ہوں دا جب چڑیا پیری لے کہہ رہا چڑیا پیری آجا اپنے بانکی چال دکھایا گیل کی طرح اچھلنا تیرا خوشے جڑ کر چلنا تیرا ذرہ کھولی دب دیکھی تھا لی اٹھ کر پہنچی چیز را لی گل کی شت میں تیرا بسیرا تین کو کئی شریر اور شپڑ گرمہ ہونا ان کے بسر

نہیں باہر آیا موڈا جا نہیں میرے پیار سے انہوں نے بادلہ ہو گیا سپا والے میں رہنا Achyai. تاپ چڑھ گیا میرے کو پیا گدی سے اچھا وہ پڑونے گیا ساڈ پیو نئی یہ جن کام لینا ان پیسے میرے کو لے جی میں پڑھاؤں میرے کو دو پوت میں

ਸਰੋ ਮੱਕੇ ਹੰਦੀ ਵਾ ਇੱਕ ਨਰਮਾ ਕਾਠ ਵੀ ਜੇ ਹਾਂ ਇੱਥੇ ਦਾ ਕੁਆਰ ਨਾ ਉਧਰ ਕਿਦੇ ਖਾਖੀ ਵੇਚ ਦੇ ਲੈ ਜਲਸ ਬਣੋ ਹੋਲ ਅੱਛਾ ਮਨਸਰ ਇਹ ਦੱਸਿਓ ਪਾਣੀ ਉਹ ਤੋਂ ਫਸਲਾਂ ਨੂੰ ਤੁਹਾਡੇ ਨਹਿਰ ਸੀ ਖੋਲੇ ਜਾਂ ਖੂਹਾਂ ਦਾ ਪਾਣੀ ਨਹਿਰ ਸੇ ਸਾਡਾ ਬੋਗਾ ਮਾਲਿਆ ਆ ਸੀ ਮਾ ਕਿਹੜਾ ਮਾਲੇ ਆ ਮਾਲੇ ਆ ਬੋਗਾ ਇਸ ਤੋਂ ਹਾਂ ਤੇ ਲੰਡਾ ਸੇ ਜਿਹੜਾ ਇਹ ਡੱਲਾ ਹਾਂ ਡੱਲੇ ਦੇ ਅੱਗੋਂ ਕੋਲ ਆ ਕੇ ਮੋੜਦਾ ਸਾਰਾ ਪੈਂਡਾ ਲਾ ਅੱਛਾ ਅੱਛਾ ਉਹ ਸਾਡੇ ਖਾਲ ਤੇ ਥਾ ਜਮੀਨ ਸੀ ਸਹੀ ਸਹੀ ਕੋਣ ਸਾਨੂੰ ਇਹ ਦੱਸਿਓ ਜਦੋਂ ਇਹ ਉਜਾੜੇ ਪਏ ਨੇ ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ ਪਤਾ ਸੌੜਾ ਵੀ ਹੁਣ ਅਸੀਂ ਜਾਣਾ ਤੇਰੇ ਘਰ ਕੇ ਜਵਾਨ ਸਾਤ ਆਏ ਸੀ ਹਾਂ ਇਹ ਕੋਈ ਬਦਲੋੜਾ ਹਾਂ ਇੱਕੋ ਹੀ ਕੰਮ ਹਾਂ ਉਹ ਆਖੇ ਵੀ ਡਰਾਮਾ ਹੋਣਾ ਤੁਹਾਨੂੰ ਸਾਡੇ اصے اتنے گئے ایک واہ مان ایک پنچک وہ آخر ایک ہاتھ سے سر جماؤنی آن دنیا میں بڑی بسا yeah. مسلمان کی تے پھر ہندو کا گردوارا دور ہٹو دنیا والو ہندوستان سارا یہ انہوں نے پڑھیا سی اہ سی okay. ایک سی uh. او دو دو ایک جیون سر عیسو سی وہ بار سے

ਇਹ ਗਉੜਾ ਇੱਕ ਸਾਡੀ ਜੁਆਈ ਆ ਉਹ ਦਰਸ ਰਿਆ ਸੀ ਅੱਛਾ ਇਹ ਸਾਡੀ ਜੁਆਈ ਆ ਹੁਣ ਦੱਸ ਕਿ ਯਾਰ ਹਾਂ ਚੱਪਾ ਸਾਡਾ ਬਾਹ ਛੱਡਣਾ ਹਾਂ ਔਲ ਖੈਰਾ ਤੇ ਹਾਂ ਤੇ ਉੱਥੇ ਦਰਸ ਰਿਆ ਖਾਏ ਪੰਜ ਬਰਾ ਹੁੰਦੇ ਸਿੱਖੀ ਹਾਂ ਕੰਗਾ ਹਾਂ ਤਲਬਾਨ ਹਾਂ ਕੱਛਾ ਹਾਂ ਤੇ ਕੜਾ ਕੜਾ ਤੇ ਬਈਆਂ ਤੁਹਾਡਾ ਗਰਾਂਮੀ ਕਹਿੰਦਾ ਵੀ ਜਾਂ ਰੱਖਣੀ ਫਰਜ ਆ ਹਾਂ ہی دا دا. امبر چک لو بڑا اپنے ساتھ جی ہو گیا گوان یہ دسیو پنڈ چھ بڑھانا ہوا ہے جہاں پنڈ چہید ہوئے تایا ਹਾਂ ਮਹਿੰਗਾ ਹਾਂ ਉਹ ਯਾਰਾਂ ਜੀ ਸੀ ਹਾਂ ਉਹਨਾਂ ਨੂੰ ਪਹਿਲੇ ਦਰਮਿਆਲੇ ਸੀ ਜੋ ਇਹਨੂੰ ਘਰ ਬੋੜਾ ਰੱਖ ਸਮਾਉ ਦਾ ਬੋੜਾ ਘਰ ਦਾ ਗੱਡੇ ਦੇ ਨਾਲ ਹਾਂ ਇਪਰੀ ਜਨਿਕ ਲਿਆ ਸੀ ਹਾਂ ਉਹਨਾਂ ਨੂੰ ਮਾਰ ਦੇ ਲਈ ਅੱਛਾ ਉਹ ਜਿਹੜੇ ਵਾਰੇ ਆ ਉਹਦਾ ਸਾਰ ਉਹ ਵੱਡਾ ਸੁਆਵਾ ਦਾ ਜੇ ਮਾਲਕਾਂ ਦੇ ਘਰਾਟ ਵਾਜਦੇ ਹਾਂ سوا نہر بند ہوئی نہر سی ات پیے اچھا. بچے بھی بچیاں بھی سسرا آدمی دور ایک چوٹ چکھتی انکی وہٹا پا کے نپ کے بند کے چال مارے وہ مرے مرے کیوں نہر نہیں بند ایک بدنا بدنا سکھ سا جوڑا آیا کہا شام تیری پین کھیا چٹ کے آپ کو چاہیے اچھا. سٹ گیا ہر چڈیا اٹھتے پٹے لگے کر سٹ گئے وہ لے گیا چڑھا بندے شہید ہوئے پنڈ چاہ جاتا پنڈ چو باہر گالی آ گئے

ਉਹ ਪਰਾਸ ਦਾ ਭੂਦੇ ਉਹਨਾਂ ਦੇ ਸ਼ੁਭਾ ਸੇ ਮੇਰੇ ਕੋਲ ਧਿਆਰ ਆ ਹੂੰ ਉਹ ਦੋਵੇਂ ਪਰਾ ਦਾ ਸਾਨੂੰ ਰਾਹ ਪਾਉਣੇ ਨਾਲ ਆ ਗਏ ਕੋੜ ਕਬੂਲੇ ਕੌਣ ਕੌਣ ਉਥੇ ਰਾਈ ਸੀ ਅੱਛਾ ਰਾਈ ਸੀ ਕੋੜ ਕਬੂਲੇ ਆ ਗਏ ਉਹਨਾਂ ਨੇ ਕਹ ਆ ਵੀ ਕੁਝ ਜੇਰੋ ਤਾਂ ਮਕਾਰ ਖੋਲ ਜਾਵੇ ਇੱਕ ਪੱਟੀ ਦੇ ਦਿੱਤੀ ਇੱਕ ਵਿਹੋਲ ਅਸੀਂ ਰਾਤ ਕੱਟੀ ਸਵੇਰ ਨੂੰ ਸਾਡਾ ਬਾਪ ਸੋਣਾ ਰਾਈ ਸੀ ਆ ਸਟੇਸ਼ਨ ਤੇ ਆ ਹੂੰ ਉਹਨੇ ਪੁੱਛਿਆ ਹਾਂ ਗਏ ਕਦੀ

اتے آ گئے اگو آلمیشاہ اتیا رات اٹھے رہے نو آئے اتو پتا لگا ہاں اتو پتا لگا کہ حیر ٹپ گئے اگوں میں بڑا پیا اے چلے جانے بٹے بٹ گولی بھی رات نو بڑی چلی اتنے کی ہاں ادھر روڈ آ گئے اور بہت دور تھی لانا بوڑے نے گیا اور اِسے مسلمان آؤ ساروں ہاتھ مارے بچا گئے ایک فائر کیا دو سپاہی کی پا جی انہیں سیڑھی دتی ات بند ہو گئے اصل پار ہوئے اگے معج دین سے ڈرولی والا پٹواری اتنے کھڑا سا انہیں کیا ڈرولی کا چلو چلو چلو, چلو میں آیا اصے ابھی نہیں رکھا رات آ رہے ہیں <سؤال> ہبلی رکھا بہت دکان بھی ہے دکان کھول کے دوں رات درو چلو لال اصل نہیں پوچھیا پاپ پدرا گیا اتنے سے رہو ساروں مل گیا ਤੇ ਇੱਕ ਵੇ ਰੋਟੀ ਇੱਕ ਵੇ ਜਾਵਾਂ ਹਾਂ ਤੇਰੇ ਇਹ ਦੋਸਤ ਵਦਲਾ ਗਏ ਬਹੁ ਜੀਨ ਤੱਕ ਨmber ਸੰਦਰ ਚਲਾ ਗਿਆ ਹਾਂ ਅθε ਅੱਛਾ ਅੱਛਾ ਸਹੀ ਅੱਛਾ ਬਾਬਾ ਜੀ ਇੰਨਾ ਕੁਛ ਤੁਹਾਨੂੰ ਬੰਦਿਆ ਦਾ ਯਾਦ ਹੈ ਬੰਦਿਆ ਨੇ ਨਾਂ ਤੱਕ ਹਰ ਚੀਜ਼ ਯਾਦ ਹੈ ਕਦੇ ਪਿੰਡ ਦੇਖਣ ਨੂੰ ਦਿਲ ਨਹੀਂ ਕੀਤਾ ਤੁਹਾਡਾ ਕੀਤਾ ਸੀ ਕਰਦਾ ਦਿਲ ਪਿੰਡ ਦੇਖ ਕਰਦਾ ਹਉ ਸੀ ਹਾਂ ਜਿਹੜੇ ਮਾਰਦੇ ਨਾ ਸਾਡਾ ਤਾਰ ਥਕਾ ਹਾਂ ਹਾਂ ਯਾਰਾਂ ਜੀ ਮਾਰਦੇ ਹਾਂ ਨਾ ਕੋ ਲੈਣਾ ਨਾ ਕੋ ਦੇਣਾ ਹਾਂ ਹਾਂ ਇਹ ਵੱਖ ਜਿਹਾ ਵੀ ਬਾੜੀ ਤੇ ਹੁਣ ਕਿੱਥੇ ਸਾਡਾ ਹਾਇ ਕੋਈ ਉਹ ਵਕਤ ਹੀ ਇਦਾਂ ਦਾ ਸੀ ਉਹ ਸਮਾਂ ਹੀ ਇਦਾਂ ਦਾ ਸੀ ਇਹ ਬਾਬਾ ਜੀ ਹੁਣ ਕੋਈ ਸੁਨੇਹਾ ਦਿਓ ਆਪਣੇ ਪਿੰਡ ਵਾਲਿਆਂ ਨੂੰ ਇਹ ਜਿਹੜੀ ਤੁਹਾਡੀ ਵੀਡੀਓ ਹੈ ਤੁਹਾਡੇ ਪਿੰਡ ਚ ਜਾਣੀ ਹੈ ਕਿਸੇ ਘਰ ਨੂੰ ਸੁਨੇਹਾ ਦਿਓ ਕੋਈ ਕੋਈ ਪਿਆਰ ਮੁਹੱਬਤ ਦਾ ਖਾਸ ਕਰਕੇ ਕਿਹੜੇ ਘਰ ਨੂੰ ਦਿਓਗੇ ਖਾਸ ਦਾ ਦੇ ਲੀਬ ਆਪਰਾ ਨਾਜਲ ਸਦਾ ਕਰ ਜਾਂਦਾ ਹਾਂ ਹਾਂ ਉਹਨਾਂ ਜੋ ਜਿਉਦਾ ਹੋਵੇ ਹਾਂ ਉਹਨਾਂ ਦੱਸਿਆ ਜਾਵੇ ਹਾਂ ਤੇ ਇਹਨਾਂ ਦਾ ਪੁੱਤ ਸ਼ਰੀਫ ਹਾਂ ਹੈ ਗਿਆ ਹਾਂ ਸਹੀ ਹਜ਼ਾਲ ਗੁਰੂ ਕਰ ਗਰਿਆਲ ਗੁਰੂ ਨਿਆਲ ਕਰ ਹਾਂ ਇੰਨਾ ਦੇ ਕਰੋ ਇੰਨਾ ਦੇ ਕਰੋ ਹਾਂ ਹੋ ਤਾਂ ਉਹ ਪਤਾ ਸੁਣਾਰੇ ਆ ਹਾਂ ਉਹਨਾਂ ਦਾ ਵੇਖ ਹੋ ਜਾਇਆ ਡਾਕਾ ਪਿਆ ਮੇਰੇ ਮੇਰੇ ਸੁਰਤ ਦੀ ਤਿੰਨ ਵਾਰੀ

نہ ہی ہندو ہندو